ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਕੈਨੇਡਾ ਦੇ PR ਵਿਅਕਤੀਆਂ ਨੂੰ ਅਮਰੀਕਾ 'ਚ ਦਾਖਲ ਹੋਣ ਲਈ ਦੇਣੀ ਪਵੇਗੀ ਫੀਸ, ਇੰਨੇ ਡਾਲਰਾਂ ਦਾ ਕਰਨਾ ਪਵੇਗਾ ਭੁਗਤਾਨ। ਹੁਣ ਕੈਨੇਡੀਅਨ PR ਵਿਅਕਤੀ ਨੂੰ ਹੁਣ ਅਮਰੀਕਾ ਵਿੱਚ ਦਾਖਲ ਹੋਣ ਲਈ ਵੀਜ਼ਾ ਇੰਟੈਗਰੀ ਫੀਸ ਦੇਣੀ ਪਵੇਗੀ। ਇਹ ਫੀਸ ਇਸ ਵੇਲੇ 250 ਨਿਰਧਾਰਤ ਕੀਤੀ ਗਈ ਹੈ। ਭਵਿੱਖ ਇਸ ਨੂੰ ਵਧਾਇਆ ਵੀ ਜਾ ਸਕਦਾ ਹੈ ਅਤੇ ਇਨਫਲੇਸ਼ਨ ਨਾਲ ਐਡਜਸਟ ਕੀਤਾ ਜਾਵੇਗਾ। ਰਾਸ਼ਟਰਪਤੀ ਟਰੰਪ ਪ੍ਰਸ਼ਾਸਨ ਨੇ One Big Beautiful Bill Act, ਜੋ ਹਾਲ ਹੀ ਵਿੱਚ ਲਾਗੂ ਕੀਤਾ ਗਿਆ ਹੈ, ਵਿੱਚ ਸ਼ਾਮਲ ਹੈ। ਕੁਝ ਯਾਤਰੀਆਂ ਨੂੰ ਦੇਸ਼ ਵਿੱਚ ਦਾਖਲ ਹੋਣ ਲਈ 251 ਵੀਜ਼ਾ ਇੰਟੈਗਰੀ ਫੀਸ ਦਾ ਭੁਗਤਾਨ ਕਰਨ ਬਾਰੇ ਇੱਕ ਯੋਜਨਾ ਹੈ। ਵਾਈਟ ਹਾਊਸ ਦੇ ਅਨੁਸਾਰ ਇਸ ਐਕਟ ਵਿੱਚ ਅਮਰੀਕੀ ਸਰਹੱਦ ਰੱਖਿਆ ਕਰਨ ਲਈ ਇੱਕ ਯੋਜਨਾ ਸ਼ਾਮਲ ਹੈ ਅਤੇ ਹੋਮਲੈਂਡ ਸੁਰੱਖਿਆ ਨੂੰ ਲੋੜੀਂਦੇ ਸਰੋਤ ਪ੍ਰਦਾਨ ਕਰਦਾ ਹੈ। ਇਹ ICE ਏਜੰਟਾਂ ਲਈ ਨਜ਼ਰਬੰਦੀ ਕੇਂਦਰਾਂ ਲਈ ਤੇ ਨਾਲ ਹੀ ਅਮਰੀਕਾ ਦੇ ਬਾਰਡਰ ਨੂੰ ਪੂਰਾ ਕਰਨ ਲਈ ਫੰਡ ਇਕੱਠਾ ਕਰਨ ਦੀ ਯੋਜਨਾ ਹੈ। USA today ਦੀ ਰਿਪੋਰਟ ਅਨੁਸਾਰ ਵੀਜ਼ਾ ਇੰਟੈਗਰੀ ਫੀਸ ਦਾ ਉਦੇਸ਼ ਅਮਰੀਕੀ ਵੀਜ਼ਾ ਨੀਤੀ ਅਤੇ ਸਰਹੱਦੀ ਸੁਰੱਖਿਆ ਨਾਲ ਸੰਬੰਧਿਤ ਲਾਗੂ ਕਰਨ ਅਤੇ ਪ੍ਰਸ਼ਾਸਕੀ ਯਤਨ ਦਾ ਸਮਰਥਨ ਕਰਦਾ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।